ਸਕੂਲੀ ਬੱਸ ਦੀ ਬਰੇਕ ਨਾ ਲੱਗਣ ਕਾਰਨ 4 ਗੱਡੀਆਂ ਨੂੰ ਠੋਕਿਆ। ਫਿਲੌਰ ਨਿੱਜੀ ਸਕੂਲ ਦੀ ਬੱਸ ਦੇ ਡਰਾਈਵਰ ਵੱਲੋਂ ਸਕੂਲੀ ਬੱਸ 4 ਗੱਡੀਆਂ 'ਚ ਠੋਕੀ, ਜਿਸ ਨਾਲ 4 ਕਾਰਾਂ ਨੁਕਸਾਨੀਆਂ ਗਈਆਂ। ਇਸ ਮੌਕੇ ਕਾਰ ਚਾਲਕਾਂ ਨੇ ਦੱਸਿਆ ਕਿ ਬੱਸ ਦਾ ਡਰਾਈਵਰ ਇਸ ਤਰ੍ਹਾਂ ਬੱਸ ਨੂੰ ਲੈ ਕੇ ਆਇਆ ਕਿ ਜਿਸ ਤਰ੍ਹਾਂ ਉਸਨੇ ਕੁਝ ਨਸ਼ਾ ਕੀਤਾ ਹੋਵੇ। ਇਸ ਮੌਕੇ ਸ਼ੰਕਰ ਸੰਧੂ ਕੌਂਸਲਰ ਨੇ ਕਿਹਾ ਕਿ ਇਹ ਸਕੂਲ ਬੱਸਾਂ ਬਹੁਤ ਖਸਤਾ ਹਾਲਤ ਵਿੱਚ ਚਲਾ ਰਹੇ ਹਨ। ਉਹਨਾਂ ਕਿਹਾ ਕਿ ਅਗਰ ਇਹਨਾਂ ਦੀ ਗਲਤੀ ਨਾਲ ਬੱਚਿਆਂ ਦਾ ਨੁਕਸਾਨ ਹੁੰਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਵੇਗਾ। ਉਹਨਾਂ ਕਿਹਾ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਵੱਲੋਂ ਸਕੂਲੀ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸਕੂਲੀ ਬੱਸਾਂ ਲਈ ਕਈ ਸਖਤ ਕਦਮ ਚੁੱਕੇ ਸਨ, ਪਰ ਕਈ ਸਕੂਲ ਸਰਕਾਰ ਵੱਲੋਂ ਬਣਾਏ ਨਿਯਮਾਂ ਨੂੰ ਟਿੱਚ ਨਹੀਂ ਜਾਣਦੇ। ਇਸੇ ਤਰ੍ਹਾਂ ਦਾ ਮਾਮਲਾ ਫਿਲੌਰ ਦੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਦੇਖਣ ਨੂੰ ਮਿਲਿਆ। ਇਸ ਮੌਕੇ ਪਹੁੰਚੇ ASI Jaswinder Singh ਨੇ ਕਿਹਾ ਕਿ ਸਕੂਲੀ ਬੱਸ ਵੱਲੋਂ 4 ਗੱਡੀਆਂ ਨੂੰ ਟੱਕਰ ਮਾਰੀ ਗਈ ਹੈ। ਉਹਨਾਂ ਕਿਹਾ ਕਿ ਡਰਾਈਵਰ ਦੇ ਦੱਸਣ ਮੁਤਾਬਿਕ ਬੱਸ ਦੀ ਬਰੇਕ ਨਹੀਂ ਲੱਗੀ, ਪਰ ਜੋ ਵੀ ਹੋਵੇ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹਨਾਂ ਦੇ ਭਰੋਸੇ ਸਕੂਲਾਂ ਨੂੰ ਭੇਜਦੇ ਹਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਮੈਂ ਗੱਡੀ ਦੇ ਸਾਈਡ ਤੇ ਲਿਜਾ ਰਿਹਾ ਵਾਂ, ਇਹ ਪਿੱਛੋਂ ਨਾ ਓਵਰਟੇਕ ਕਰ ਰਿਹਾ ਤੇ ਲੇਕਿਨ ਸਾਈਡਾਂ ਤੇ ਗੱਡੀਆਂ ਖੜੀਆਂ, ਇਧਰੋਂ ਅਸੀਂ ਜਾ ਰਹੇ ਹਾਂ, ਇਹਨੇ ਨਹੀਂ ਦੇਖਿਆ ਵੀ ਸਾਈਡ ਤੇ ਗੱਡੀ ਲੰਘ ਜੂ ਨਹੀਂ ਲੰਘ ਜੂ।
ਨਹੀਂ ਨਹੀਂ, ਇੱਥੋਂ ਹੀ ਆ ਕੇ ਹੋ ਗਿਆ ਇੱਕਦਮ। ਬ੍ਰੇਕਾਂ ਸੀਗੀਆਂ, ਮੈਂ ਨਿਆਣੇ ਲਾ ਕੇ ਆਇਆ ਛੋਟੇ ਨੂੰ।
ਗੱਡੀਆਂ ਕਿੰਨੀਆਂ? ਦੋ ਤਿੰਨ ਗੱਡੀਆਂ।
ਉਹੀ ਫੇਰ ਬ੍ਰੇਕ ਲੱਗੀ ਨਹੀਂ, ਬਾਅਦ ਸਟੀਅਰਿੰਗ ਘੁਮਾ ਕੇ ਬੰਦਾ ਪਿੱਛੇ, ਮੈਂ ਕਿਹਾ ਬੰਦਾ ਨਾ ਕੋਈ ਆ ਜਾਵੇ, ਇਹ ਚੱਕਰ ਹੋਇਆ ਜੀ।
ਬੱਸ ਤੇਰੀ ਚੱਲਦੀ ਹੈ ਹੁਣ?
ਹਾਂਜੀ।
ਚਲੋ ਤੁਸੀਂ ਬੱਸ ਇੱਥੇ ਲਾਓ।
ਇੱਕ ਲੱਗੀ ਗੱਡੀ ਨਾ ਡਰਾਈਵਰ ਨੂੰ ਚੁਕੰਨਾ ਹੋ ਜਾਂਦਾ ਡਰਾਈਵਰ, ਮਾੜੀ ਜਿਹੀ ਗੱਡੀ ਟੱਚ ਹੋਵੇ ਚੁਕੰਨਾ ਹੋ ਜਾਂਦਾ ਡਰਾਈਵਰ, ਮੇਰੇ ਗੱਡੀ ਲੱਗ ਗਈ। ਹਾਂ, ਸਲੋ ਗੱਡੀ ਹੋਵੇ ਕਦੇ ਨਾ ਡੰਡ ਨਹੀਂ ਲੈ ਸਕਦਾ। ਹਾਂ, ਇਹ ਚਲਾਉਂਦਾ ਹੋ ਪਰ ਅੱਜ ਨਹੀਂ ਸਲੋ ਸੀ।
ਸਰ, ਡਰਾਈਵਰ ਦੀ ਗਲਤੀ ਆ। DAV school ਦੀ ਬੱਸ ਆ, ਬੱਸ ਵੀ ਚੰਗੀ ਭਲਾ ਦੇ ਸਕਦੇ ਆ। ਇਹ ਕਬਾੜ ਬੱਸ ਵਾ, ਇਹ 'ਚ ਕੋਈ ਇਹਦਾ ਨਾ ਕੋਈ ਉੱਤੋਂ ਡਰਾਈਵਰ ਕਹਿੰਦਾ ਮੈਨੂੰ ਕੋਈ ਪਤਾ, ਬ੍ਰੇਕ ਸਟੀਅਰਿੰਗ ਦਾ ਸਾਰਾ ਕੁਝ ਜਾਮ ਆ। ਕੱਲ੍ਹ ਨੂੰ ਇਹ ਨਿਆਣੇ ਨੁਕਸਾਨ ਵੀ ਕਰ ਸਕਦਾ। ਇਹ 'ਚ ਨਿਆਣੇ ਸਕੂਲ ਦੇ ਆਉਂਦੇ ਜਾਂਦੇ ਆ, ਕੱਲ੍ਹ ਨੂੰ ਉਹਨਾਂ ਜ਼ਿੰਮੇਵਾਰੀ ਕੌਣ ਭਰੇਗਾ? ਇਹ ਨਿਆਣੇ ਕੱਲ੍ਹ ਨੂੰ ਮਰਦੇ ਆ, ਕੋਈ ਨੁਕਸਾਨ ਨਿਆਣੇ ਦਾ, ਜਾਨੀ ਮਾਲ ਦਾ ਨੁਕਸਾਨ।
ਤੇ ਉੱਦਾਂ ਬਚਾਅ, ਜਾਨੀ ਨੁਕਸਾਨ?
ਜਾਨੀ ਨਾਲ ਨੁਕਸਾਨ ਆ, ਪਰ ਸਭ ਦੀਆਂ ਨਵੀਆਂ ਗੱਡੀਆਂ ਇੱਕ ਸਾਈਡ ਖੜੀਆਂ, ਜਿਹੜੀਆਂ ਧਰੋਂਦਾ ਲੈ ਕੇ ਆਇਆ ਤੋਂ 25, 35, 40 ਫੁੱਟ ਤੋਂ ਜਿਹੜਾ ਥੱਲੇ ਲਾਹ ਕੇ ਰੋਂਗ ਸਾਈਡ ਵਾਲਾ।
ਸਕੂਲ ਬੱਸ ਵਾਲਾ ਘਸੀਟਦਾ?
ਹਾਂ, ਬੱਸ ਵਾਲਾ ਘੜੀਸਦਾ ਲੈ ਕੇ ਆਇਆ।
ਬੰਦਿਆਂ ਦਾ ਬਚਾਅ ਸਰ?
ਬੰਦੇ ਦਾ ਬਚਾਅ ਹੋ ਗਿਆ, ਬੰਦਾ ਇੱਕ ਵਿੱਚ ਬੈਠਾ ਸੀ, ਉਹ ਖੁਦ ਹੀ ਬਚਾਅ ਹੋ ਗਿਆ।
ਇਹ ਡਰਾਈਵਰ ਪਿੱਛੋਂ ਆਇਆ, ਗੱਡੀ ਤੇਜ਼ ਲੈ ਕੇ ਆ, ਓਵਰਟੇਕ ਕਰਨ ਲੱਗਾ ਵਾ। ਇੱਕ ਦੇ ਮਾਰੀ, ਦੋ ਦੇ ਮਾਰੀ, ਤਿੰਨ ਦੇ ਮਾਰੀ, ਚੌਥੀ ਦੇ ਫਿਰ ਗੱਡੀ ਦੇ ਇਹਨੇ ਮਾਰਤੀ। ਪਤਾ ਨਹੀਂ ਇਹਦੇ ਦਿਮਾਗ ਦੇ ਨੁਕਸ ਆ ਜਾਂ ਇਹਨੇ ਖਾਧਾ ਪੀਤਾ ਕੁਛ, ਜਾਂ ਇਹ ਨਹੀਂ ਪਤਾ ਕੀ ਗੱਲ ਹੈ ਕੀ ਨਹੀਂ ਹੈ।
ਅੱਛਾ ਜੀ, ਬਾਕੀ ਜਿਹੜੇ ਗੱਡੀਆਂ ਵਾਲੇ ਠੀਕ ਆ?
ਗੱਡੀਆਂ ਵਾਲੇ ਠੀਕ ਆ, ਜਾਨੀ ਨੁਕਸਾਨ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਵਾ, ਲੇਕਿਨ ਮਾਲੀ ਨੁਕਸਾਨ ਬਹੁਤ ਜ਼ਿਆਦਾ, ਲੱਖਾਂ ਰੁਪਈਆ ਤੁਹਾਨੂੰ ਦੇਖ ਹੀ ਰਹੇ ਤੁਸੀਂ।
ਮਾਮਲਾ ਜੀ, ਸਕੂਲ ਬੱਸ ਤੇ ਡਰਾਈਵਰ ਕੋਲੋਂ ਮੇਰਾ ਖਿਆਲ ਬ੍ਰੇਕ ਨਹੀਂ ਲੱਗੀ।
ਓਕੇ ਜੀ।
ਜਾਂ ਤਾਂ ਉਹਦੀ ਬ੍ਰੇਕ ਫੇਲ ਹੋ ਗਈ, ਜਿਹੜੀ ਬ੍ਰੇਕ ਨਹੀਂ ਲੱਗੀ ਤੇ ਉਹਦੇ ਕਰਕੇ ਉਹ ਚਾਰ ਗੱਡੀਆਂ ਭੱਜ ਚੁੱਕੀਆਂ।
ਕਿਹੜੇ ਡਰਾਈਵਰ ਤੋਂ ਲੱਗੀ, ਬੱਸ ਵਾਲੇ ਤੋਂ?
ਇਹ ਬੱਸ ਵਾਲੇ ਡਰਾਈਵਰ।
ਓਕੇ ਜੀ।
ਡਰਾਈਵਰ ਦਾ ਕੀ ਨਾਮ ਹੈ ਜੀ? ਕੁਛ ਜਾਂਚ ਚ ਆਇਆ?
ਬੱਸ ਦੇ ਡਰਾਈਵਰ ਦਾ ਨਾਂ ਹੈਗਾ ਜੀ ਪਰਮਜੀਤ ਸਿੰਘ ਜੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀ ਸੀ ਬੱਸ ਜਿਹੜੀ ਲੱਗੀ ਆ ਵਿੱਚ?
ਇਹ ਫਲੋਰ ਲੋ ਇੱਧਰ ਨੂੰ ਜਾ ਰਹੇ ਸੀ ਘਰ ਨੂੰ।
ਬੱਚੇ ਬੱਚੇ ਵੀ ਸੀ ਸਕੂਲ ਦੇ ਜਿੱਦਾਂ ਸਕੂਲ ਕੀ ਕਾਰਨ ਕੀ ਦੱਸਿਆ ਐਕਸੀਡੈਂਟ ਦਾ?
ਨਹੀਂ, ਬੱਚੇ ਨਹੀਂ, ਬੱਚੇ ਨਹੀਂ। ਕਹਿੰਦਾ ਵੀ ਬ੍ਰੇਕ ਨਹੀਂ ਲੱਗੀ ਮੇਰੇ ਕੋਲ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਚਾਰ ਗੱਡੀਆਂ ਹੋਰ ਠੁਕੀਆਂ ਉਹਦੇ ਨਾਲ ਬੱਸ ਤੇ ਅਗਲੀ ਕਾਰਵਾਈ ਕੀ ਆ ਜੀ?
ਚਾਰ ਗੱਡੀਆਂ ਹੋਰ ਪੰਜ। ਦੋਨਾਂ ਪਾਰਟੀਆਂ ਨੂੰ ਥਾਣੇ ਸੱਦ ਲਿਆ ਜੀ।
ਓਕੇ ਜੀ, ਡਰਾਈਵਰ ਕਬਜ਼ੇ 'ਚ ਆ?
ਹਾਂਜੀ, ਡਰਾਈਵਰ ਸਾਡੇ ਕੋਲ।
ਡਰਾਈਵਰ ਠੀਕ।